ਸੀ ਮੈਂ ਇਹਨਾਂ ਤੋਂ ਥੋੜ੍ਹਾ ਘੱਟ ਪੜ੍ਹਦੀ ਹਾਂ ਅਤੇ ਮੈਨੂੰ ਐਂ ਸੀ ਵੀ ਇਹਨਾਂ ਤੋਂ ਜ਼ਿਆਦਾ ਮੈਂ ਪੜ੍ਹਾਂਗਾ।
ਹੂੰ। ਜੇ ਆਪਾਂ ਐਵਰੇਜ ਕੱਢ ਕੇ ਦੇਖੀਏ ਵੀ ਕਿੰਨੇ ਘੰਟੇ ਤੁਸੀਂ ਲਗਾਤਾਰ ਪੜ੍ਹਦੇ ਸੀ ਚੌਵੀ ਘੰਟਿਆਂ ਦੇ ਵਿੱਚੋਂ?
ਪਰ ਜੇ ਤੁਹਾਡਾ ਐਗਜ਼ਾਮ ਸਿਰ 'ਤੇ ਆ ਤਾਂ ਤੁਸੀਂ ਦਸ ਪੰਦਰਾਂ ਘੰਟੇ ਵੀ ਪੜ੍ਹ ਸਕਦੇ।
ਹੂੰ।
ਵੀ ਆਹ ਸੰਨੀ ਕਰਨੀ, ਵੀ ਚਾਹ ਬਣਾਉਣੀ ਜਾਂ ਕੋਈ ਰਿਸ਼ਤੇਦਾਰ ਆ ਗਿਆ, ਉਹਨੂੰ ਦੇਖਣਾ ਸਾਰਾ।
ਅੱਛਾ, ਉਹ ਜ਼ਿੰਮੇਵਾਰੀ ਤੁਹਾਡੀ ਸੀ।
ਹਾਂਜੀ।
ਇਹਨੂੰ ਕਿਹਾ ਜਿੰਨਾ ਮਰਜ਼ੀ ਪੜ੍ਹ ਲਓ, ਪਰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ।
ਹੂੰ।
ਟੀ ਵੀ ਤਾਂ ਸਾਡਾ, ਮੈਂ ਜਦੋਂ ਪਲੱਸ ਟੂ 'ਚ ਸੀ ਉਦੋਂ ਅਸੀਂ ਬੰਦ ਕਰਵਾਤਾ ਸੀ।
ਜਾਂ ਉਹ ਫਿਲਮ ਆ ਗਈ ਜੀ, ਉਹ ਫਿਲਮ ਐ ਚੱਲ ਗਈ, ਉਹ ਗੱਲਾਂ ਬਾਤਾਂ ਜਾਂ ਕਦੇ ਦਿਮਾਗ 'ਚ ਚੱਲਦੀਆਂ ਨੇ?
ਮੈਨੂੰ ਤਾਂ ਐਕਟਰਾਂ ਦੇ ਨਾਮ ਵੀ ਨਹੀਂ ਪਤਾ।
ਤੁਸੀਂ ਲੜੇ ਲੁੜੇ ਤਾਂ ਨਹੀਂ ਹੈਗੇ ਕਦੇ ਆਪਸ ਦੇ ਵਿੱਚ?
ਬਹੁਤ ਲੜਦੇ ਹਾਂ।
ਕਾਹਦੇ ਪਿੱਛੇ?
ਵੀ ਆਪਦੀ ਧੀਆਂ ਨੂੰ ਵਧੀਆ ਸਤਿਕਾਰ ਦਿਓ, ਪੜ੍ਹਾਓ ਇਹਨਾਂ ਨੂੰ, ਲਿਖਾਓ, ਅੱਗੇ ਵਧਣ ਦਾ ਮੌਕਾ ਦਿਓ, ਵੀ ਇਹਨਾਂ ਨੂੰ ਅੰਦਰ ਨਾ ਬੰਦ ਕਰੋ।
ਹਾਂਜੀ, ਅੱਜ ਆਪਾਂ ਉਸ ਘਰ ਦੇ ਵਿੱਚ ਪਹੁੰਚੇ ਹਾਂ ਜੀ ਜਿੱਥੋਂ ਦੀਆਂ ਤਿੰਨ ਕੁੜੀਆਂ ਨੇ U G C NET ਦਾ ਜਿਹੜਾ ਐਗਜ਼ਾਮ ਹੈ ਉਹਨੂੰ ਕਲੀਅਰ ਕੀਤਾ ਹੈ। ਤੇ ਆਪਾਂ ਪਹੁੰਚੇ ਹਾਂ ਜੀ ਬੁਢਲਾਡਾ ਸ਼ਹਿਰ ਦੇ ਵਿੱਚ, ਬੁਢਲਾਡਾ ਤਹਿਸੀਲ ਹੈ ਜੀ, ਮਾਨਸਾ ਜ਼ਿਲ੍ਹੇ ਦੇ ਵਿੱਚ ਇਹ ਤਹਿਸੀਲ ਪੈਂਦੀ ਹੈ। ਤੇ ਆਪਣੇ ਨਾਲ ਤਿੰਨੋਂ ਭੈਣਾਂ ਮੌਜੂਦ ਨੇ। ਨਾਮ ਦੱਸ ਦਿਓ ਭੈਣੇ ਤੁਸੀਂ ਆਪਦਾ।
ਹਰਦੀਪ ਕੌਰ।
ਹਰਦੀਪ ਕੌਰ, ਰਿੰਪੀ ਕੌਰ ਤੇ ਬੇਅੰਤ ਕੌਰ। ਤੇ ਹਰਦੀਪ ਕੌਰ ਭੈਣੇ, ਤੁਸੀਂ ਇਹ ਦੱਸੋ, ਜਿੰਨੀ ਵੀ ਤੁਸੀਂ ਸਟੱਡੀ ਪੂਰੀ ਕੀਤੀ ਹੈ ਆਪਦੀ ਜ਼ਿੰਦਗੀ ਦੀ, ਉਹ ਤੁਸੀਂ ਕਿਹੜੇ ਸਕੂਲ 'ਚ ਪੂਰੀ ਕੀਤੀ ਹੈ?
ਮੈਂ ਦਸਵੀਂ ਤੋਂ ਬਾਰ੍ਹਵੀਂ ਇੱਕ ਗਰਲਸ ਸਕੂਲ 'ਚੋਂ ਕੀਤੀ ਹੈ, ਸਰਕਾਰੀ 'ਚੋਂ, ਅਤੇ ਉਸ ਤੋਂ ਬਾਅਦ ਬੀ ਏ, ਐਮ ਏ ਇਹ ਗੁਰੂ ਨਾਨਕ ਕਾਲਜ ਬੁਢਲਾਡਾ 'ਚੋਂ ਕੀਤੀ ਹੈ। ਐਮ ਏ ਮੇਰੀ ਪੰਜਾਬੀ ਨਾਲ ਹੈ।
ਜਿੰਨੀਆਂ ਵੀ ਤੁਸੀਂ ਕਲਾਸਾਂ ਦੇ ਵਿੱਚ ਪੜ੍ਹੇ ਹੋ, ਟਿਊਸ਼ਨ ਤੁਸੀਂ ਰੱਖਿਆ ਕਦੇ ਜ਼ਿੰਦਗੀ 'ਚ?
ਹਾਂਜੀ। ਨਾ ਜੀ।
ਕੌਣ ਤੁਹਾਨੂੰ ਪੜ੍ਹਾਉਂਦਾ ਸੀ ਫਿਰ ਘਰੇ?
ਅਸੀਂ ਘਰੇ ਹੀ ਪੜ੍ਹਦੇ ਸੀ, ਸੈਲਫ ਸਟੱਡੀ।
ਸੈਲਫ ਸਟੱਡੀ ਕਰਦੇ ਸੀ।
ਹਾਂਜੀ।
ਸੈਲਫ ਸਟੱਡੀ ਦੇ ਵਿੱਚ ਚਲੋ ਹੁਣ ਤਾਂ ਆਪਾਂ ਦੇਖ ਲਈਏ ਜਿਵੇਂ ਫੋਨ ਦਾ ਟਾਈਮ ਆ ਗਿਆ ਨਾ, ਫੋਨ ਦੇ ਵਿੱਚੋਂ ਆਪਾਂ ਕੁਝ ਵੀ ਸਰਚ ਕਰ ਸਕਦੇ ਹਾਂ। ਫੋਨ ਤੁਸੀਂ ਕਿੰਨ- ਕਿਹੜੀ ਕਲਾਸ ਤੋਂ ਯੂਜ਼ ਕੀਤਾ? ਫੋਨ ਦਾ ਸਹਾਰਾ ਕਿਹੜੀ ਕਲਾਸ ਤੋਂ ਲੈਣਾ ਸ਼ੁਰੂ ਕੀਤਾ?
ਮੇਰੇ ਕੋਲ ਦੋ ਹਜ਼ਾਰ ਉੱਨੀ 'ਚ ਜਦੋਂ ਬੀ ਏ ਦੇ ਵਿੱਚ ਸੈਕਿੰਡ ਸਮੈਸਟਰ ਦੇ ਵਿੱਚ ਸੀ, ਉਦੋਂ ਫੋਨ ਆ ਲਿਆ ਸੀ ਮੈਂ।
ਇਸ ਤੋਂ ਪਹਿਲਾਂ ਕਦੇ ਤੁਸੀਂ ਫੋਨ ਦਾ ਯੂਜ਼ ਨਹੀਂ ਕੀਤਾ?
ਨਾ ਜੀ, ਬਿਲਕੁਲ।
ਕਿਉਂਕਿ ਕਈ ਵਾਰੀ ਸਵਾਲ ਜਾਂ ਜਵਾਬ ਕੋਈ ਅਜਿਹੇ ਹੁੰਦੇ ਨੇ ਜਿਨ੍ਹਾਂ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ, ਆਪਾਂ ਟਿਊਸ਼ਨ ਤੇ ਜਾ ਕੇ ਟੀਚਰ ਨੂੰ ਪੁੱਛਦੇ ਹਾਂ ਜਾਂ ਫੋਨ ਤੋਂ ਸਰਚ ਕਰ ਲੈਂਦੇ ਹਾਂ। ਤੁਸੀਂ ਕਦੇ ਕਿਸੇ ਦੀ ਮਦਦ ਨਹੀਂ ਲਈ?
ਨਾ ਜੀ, ਬਿਲਕੁਲ ਨਹੀਂ।
ਤੇ ਬਾਕੀ ਜਿਹੜਾ ਤੁਸੀਂ ਇਹ ਹੁਣ NET ਦਾ ਜਿਹੜਾ ਟੈਸਟ ਕਲੀਅਰ ਕੀਤਾ ਹੈ, ਇਹਦੀ ਜਿਹੜੀ ਸਟੱਡੀ ਹੈ ਕਿੰਨਾ ਟਾਈਮ ਤੁਸੀਂ ਕੀਤੀ ਹੈ ਇਹਦੀ?
ਇਹਦੀ ਸਟੱਡੀ ਮੈਂ ਐਮ ਏ ਦੇ ਨਾਲ ਹੀ ਸ਼ੁਰੂ ਕਰਤੀ ਸੀ ਅਤੇ ਜਦੋਂ ਮੇਰੀ ਐਮ ਏ ਕੰਪਲੀਟ ਹੋਈ, ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਮੇਰਾ ਪਹਿਲਾ ਐਗਜ਼ਾਮ you ਜੀ ਸੀ NET ਦਾ ਕਲੀਅਰ ਹੋ ਗਿਆ ਸੀ।
ਹੂੰ।
ਹੁਣ ਦੁਬਾਰਾ ਮੇਰਾ you ਜੀ ਸੀ NET ਦਾ ਪੇਪਰ ਜੂਨ ਦੋ ਹਜ਼ਾਰ ਪੱਚੀ ਵਾਲਾ ਵੀ ਕਲੀਅਰ ਹੋ ਗਿਆ।
ਹੂੰ। ਤੇ ਇਸ ਉਸ ਸਮੇਂ ਦੇ ਵਿੱਚ ਤੁਸੀਂ ਕਦੇ ਕੋਈ ਟਿਊਸ਼ਨ ਤੇ ਨਹੀਂ ਗਏ, ਕਦੇ ਕਿਸੇ ਤੋਂ ਪੁੱਛਿਆ ਨਹੀਂ ਕੁਝ ਵੀ?
ਨਾ ਜੀ।
ਘਰੇ ਹੀ ਤੁਸੀਂ ਪੜ੍ਹਦੇ ਸੀ?
ਹਾਂਜੀ।
ਕਿੰਨੇ ਘੰਟੇ ਤੁਸੀਂ ਪੜ੍ਹਦੇ ਸੀ ਭੈਣੇ?
ਅਸੀਂ ਸਵੇਰੇ ਵੀ ਐਮ ਏ ਦੇ ਦੌਰਾਨ ਮੈਂ ਤਿੰਨ ਵਜੇ, ਦੋ ਵਜੇ, ਜਦੋਂ ਮੇਰੀ ਅੱਖ ਖੁੱਲ੍ਹਦੀ ਮੈਂ ਖੜ੍ਹੀ ਹੋ ਜਾਂਦੀ ਸੀ, ਪੜ੍ਹਨ ਲੱਗ ਪੈਂਦੇ ਸੀ। ਉਸ ਤੋਂ ਬਾਅਦ ਦੋ ਤੋਂ ਚ ਚਾਰ ਵਜੇ, ਪੰਜ ਛੇ ਵਜੇ ਦਾ ਸਲੋਟ ਬਣਾਉਂਦੇ, ਛੇ ਤੋਂ ਸੱਤ ਐਕਸਰਸਾਈਜ਼, ਯੋਗਾ ਜਾਂ ਫਿਰ ਬਾਹਰ ਘੁੰਮਣਾ, ਅਤੇ ਫਿਰ ਸੱਤ ਤੋਂ ਦਸ ਪੂਜਾ ਪਾਠ।
ਹੂੰ।
ਮੇਰਾ ਤਾਂ ਇਹੀ ਰਹਿੰਦਾ ਸੀ, ਪੂਜਾ ਪਾਠ ਕਰਨੀ ਹੈ।
ਹੂੰ।
ਦਸ ਤੋਂ ਬਾਰ੍ਹਾਂ ਦਾ ਮੇਰਾ ਸਲੋਟ ਸੀ ਪੜ੍ਹਨ ਦਾ।
ਹੂੰ।
ਫਿਰ ਉਸ ਤੋਂ ਬਾਅਦ ਬਾਰ੍ਹਾਂ ਤੋਂ ਦੋ, ਦੋ ਤੋਂ ਤਿੰਨ ਚਾਹ ਚਾਹ ਦਾ ਬ੍ਰੇਕ, ਅਤੇ ਉਸ ਤੋਂ ਬਾਅਦ ਫਿਰ ਸਟੱਡੀ ਕੰਟੀਨਿਊ ਅਤੇ ਫਿਰ ਕੰਮ, ਫਿਰ ਸਟੱਡੀ ਬਾਰ੍ਹਾਂ ਵਜੇ।
ਹੂੰ। ਕੰਮ ਕੀ, ਘਰ ਦਾ ਕੰਮ ਕੋਈ?
ਹਾਂਜੀ, ਥੋੜ੍ਹਾ ਮੋਟਾ ਇਹਨਾਂ ਨਾਲ ਕਰਵਾ ਦੇਣਾ ਸੀ।
ਡੰਗਰ ਪਸ਼ੂ ਦਾ ਜਾਂ ਵੈਸੇ ਆਪਾਂ ਰੋਟੀ ਪਾਣੀ?
ਮੈਂ ਡੰਗਰ ਪਸ਼ੂ ਦਾ ਤਾਂ ਹੀ ਕਰਦੇ ਨੇ।
ਅੱਛਾ, ਡੰਗਰ ਪਸ਼ੂ ਦਾ, ਚਲੋ ਇਹਨਾਂ ਨਾਲ ਕਰਾਂਗੇ।
ਮੈਂ ਵੈਸੇ ਹੈਲਪ ਕਰਾ ਦੇ
ਭੈਣ ਤੁਸੀਂ ਤੁਸੀਂ ਵੈਸੇ ਰੋਟੀ ਪਾਣੀ ਦਾ ਕਹਿ ਲਈਏ ਆਪਾਂ ਜਾਂ ਕੋਈ ਹੋਰ ਉਹਦੇ 'ਚ ਹੈਲਪ ਕਰ ਦਿੰਦੇ।
ਹੈਲਪਰ ਦਾ, ਹਾਂਜੀ ਹਾਂਜੀ।
ਜਿਵੇਂ ਮੈਂ ਟੋਟਲ ਪੁੱਛਣਾ ਚਾਹੁੰਦਾ ਵੀ ਤੁਸੀਂ ਜੇ ਆਪਾਂ ਐਵਰੇਜ ਕੱਢ ਕੇ ਦੇਖੀਏ ਵੀ ਕਿੰਨੇ ਘੰਟੇ ਤੁਸੀਂ ਲਗਾਤਾਰ ਪੜ੍ਹਦੇ ਸੀ ਚੌਵੀ ਘੰਟਿਆਂ ਦੇ ਵਿੱਚੋਂ?
ਐਵਰੇਜ ਵੈਸੇ ਤਾਂ ਹਰੇਕ ਸਟੂਡੈਂਟ ਨੂੰ ਅੱਠ ਘੰਟੇ ਤਾਂ ਪੜ੍ਹਨਾ ਹੀ ਚਾਹੀਦਾ, ਪਰ ਜੇ ਤੁਹਾਡਾ ਐਗਜ਼ਾਮ ਸਿਰ 'ਤੇ ਆ ਤਾਂ ਤੁਸੀਂ ਦਸ ਪੰਦਰਾਂ ਘੰਟੇ ਵੀ ਪੜ੍ਹ ਸਕਦੇ ਹੋ, ਤਾਂ ਉਹ ਇਨਫ ਨੇ।
ਹੂੰ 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 ਇਸ ਟਾਈਮ ਦੇ ਵਿੱਚ ਤੁਸੀਂ ਫੋਨ ਵਗੈਰਾ ਦਾ ਯੂਜ਼ ਕਰਦੇ ਸੀ? ਫੋਨ ਦੇਖਣਾ, ਕੋਈ ਵੀਡੀਓ ਦੇਖਣੀ ਜਾਂ ਕੋਈ ਸੀਰੀਅਲ ਦੇਖਣਾ ਜਾਂ ਟੀਵੀ ਦੇਖਣਾ?
ਨਾ ਜੀ, ਬਿਲਕੁਲ ਨਹੀਂ। ਸਾਡੀਆਂ ਕਲਾਸਾਂ ਹੁੰਦੀਆਂ ਸੀ ਫੋਨ 'ਤੇ, ਅਸੀਂ ਉਹੀ ਵੇਖਦੇ ਸੀ।
ਹੂੰ
ਮੇਰਾ ਬਾਰਾਂ ਤੋਂ ਦੋ ਦਾ ਕਲਾਸਾਂ ਵਾਲਾ ਹੀ ਸਲੋਟ ਰਹਿੰਦਾ ਸੀ, ਮੈਂ ਬਾਰਾਂ ਤੋਂ ਦੋ ਕਲਾਸ ਹੀ ਦੇਖਦੀ ਸੀ।
ਹੂੰ
ਉਸ ਤੋਂ ਬਾਅਦ ਤਿੰਨ ਤੋਂ ਚਾਰ ਜੇ ਕੋਈ ਮੈਰਾਥਨ ਆਉਂਦੀ ਸੀ ਉਹ ਵੇਖ ਲੈਂਦੇ ਸੀ, ਨਹੀਂ ਮੈਂ ਬੁੱਕਸ ਪੜ੍ਹਦੀ ਸੀ ਜਾਂ ਫਿਰ ਨੋਟਸ ਰੀਡ ਕਰਦੀ ਸੀ। ਰਾਤ ਨੂੰ ਵੀ ਮੈਂ ਨੋਟਸ ਪੜ੍ਹ ਕੇ ਬਹਿੰਦੀ ਸੀ ਅਤੇ ਉੱਠਣ ਸਾਰ ਵੀ ਮੈਂ ਨੋਟਸ ਰਿਵੀਜ਼ਨ ਕਰਦੀ ਸੀ ਜ਼ਿਆਦਾ ਤੋਂ ਜ਼ਿਆਦਾ।
ਹੂੰ
ਜਿਹੜਾ ਮੇਰਾ ਸਵੇਰ ਦਾ ਸਲੋਟ ਆ ਦਸ ਤੋਂ ਬਾਰਾਂ, ਉਹਦਾ ਮੈਂ ਨਵਾਂ ਟੋਪਿਕ ਕਵਰ ਕਰਦੀ ਸੀ।
ਤੇ ਤੁਸੀਂ ਟੀਵੀ ਵਗੈਰਾ ਘਰੇ ਹੈਗਾ ਤੁਹਾਡੇ, L C D T V
T V ਤਾਂ ਸਾਡਾ, ਮੈਂ ਜਦੋਂ ਪਲੱਸ ਟੂ 'ਚ ਸੀ ਉਦੋਂ ਅਸੀਂ ਬੰਦ ਕਰਵਾ ਤਾ ਸੀ।
ਹੈ? ਮਤਲਬ ਹੈਗਾ ਘਰੇ ਕਿ ਹੈ ਨਹੀਂ ਹੁਣ?
ਹੈਗਾ ਪਰ ਚੱਲਦਾ ਨਹੀਂ ਹੈਗਾ।
ਪਰ ਚੱਲਦਾ ਨਹੀਂ ਹੈਗਾ।
ਹਾਂਜੀ।
ਕਮਾਲ ਦੀ ਗੱਲ ਹੈ। ਤੇ ਤੁਸੀਂ ਫਿਰ ਜਿਹੜਾ ਆਪਾਂ ਆਪਾਂ ਕਹਿ ਦਿੰਦੇ ਆ ਵੀ ਇੱਕ ਪੜ੍ਹਾਈ ਕਰਦੇ ਰਹਿੰਦੇ ਹਾਂ ਆਪਾਂ ਹਨਾ, ਲਗਾਤਾਰ ਪੜ੍ਹਦੇ ਰਹਿੰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਕੁਛ ਟਾਈਮ ਚਾਹੀਦਾ ਹੁੰਦਾ ਵੀ ਯਾਰ ਕੁਛ ਮਨੋਰੰਜਨ ਕਰਿਆ ਜਾਵੇ, ਕੋਈ ਮਿਊਜ਼ਿਕ ਸੁਣਿਆ ਜਾਵੇ, ਕੋਈ ਗਾਣਾ ਸੁਣਿਆ ਜਾਵੇ ਜਾਂ ਕੁਛ ਦੇਖਿਆ ਜਾਵੇ। ਉਹ ਨਹੀਂ ਤੁਹਾਡਾ ਨਹੀਂ ਮਨ ਕਰਿਆ ਕਦੇ ਐਵੇਂ ਵੀ ਕੁਛ ਦੇਖਿਆ ਜਾਵੇ?
ਨਹੀਂ, ਪਲੱਸ ਟੂ ਤੋਂ ਪਹਿਲਾਂ ਪਹਿਲਾਂ ਜਿੰਨਾ ਮਨ ਕਰਨਾ ਸੀ ਉਹ ਕਰ ਗਿਆ ਸੀ, ਉਸ ਤੋਂ ਬਾਅਦ ਨਹੀਂ।
ਪਲੱਸ ਟੂ ਤੋਂ ਬਾਅਦ ਬਾਹਰ ਦੀ ਦੁਨੀਆ ਜਿਹੜੀ YouTube ਦੀ ਦੁਨੀਆ ਕਹਿ ਦਈਏ ਆਪਾਂ, ਉਹਦੇ 'ਚ ਕਦੇ ਐਵੇਂ ਤੁਹਾਡੇ ਸਾਹਮਣੇ ਜਾਂ ਕਿਸੇ ਨੇ ਕੋਈ ਐਵੇਂ ਗੱਲਬਾਤ ਕਰਦਾ ਕਿ ਉਹਦਾ ਗਾਣਾ ਆ ਗਿਆ, ਉਹ ਗਾਣਾ ਐ ਹੋ ਗਿਆ, ਜਾਂ ਉਹ ਫਿਲਮ ਆ ਗਈ ਜੀ, ਉਹ ਫਿਲਮ ਐ ਚੱਲ ਗਈ, ਉਹ ਗੱਲਾਂ ਬਾਤਾਂ ਜਾਂ ਕਦੇ ਦਿਮਾਗ 'ਚ ਚੱਲਦੀਆਂ ਨੇ?
ਮੈਨੂੰ ਤਾਂ ਐਕਟਰਾਂ ਦੇ ਨਾਮ ਵੀ ਨਹੀਂ ਪਤਾ।
ਅੱਛਾ,
ਮੈਨੂੰ ਇਹਨਾਂ ਬਾਰੇ ਕੁਛ ਨਹੀਂ ਪਤਾ।
ਪੰਜਾਬੀ ਇੰਡਸਟਰੀ ਦੇ ਕਿਸੇ ਐਕਟਰ ਦਾ ਨੀ ਨਾਮ ਪਤਾ?
ਨਹੀਂ, ਜਦੋਂ ਦਸ ਪਲੱਸ ਟੂ ਤੱਕ ਪੜ੍ਹਦੇ ਸੀ ਉਦੋਂ ਸੁਣਦੇ ਸੀ ਵੀ ਇਹਨਾਂ ਐਕਟਰਾਂ ਨੂੰ, ਗਾਣਿਆਂ ਨੂੰ ਸੁਣਦੇ ਸੀ, ਪਰ ਜਦੋਂ ਬੀ ਏ 'ਚ ਪੈ ਗਏ, ਮੈਨੂੰ ਲੱਗਦਾ ਮੈਂ ਇੰਗਲਿਸ਼ Song ਥੋੜ੍ਹੇ ਬਹੁਤ ਸੁਣਦੇ ਸੀ ਕਿਉਂਕਿ ਮੇਰਾ ਇੰਗਲਿਸ਼ ਦਾ ਰੁਝਾਨ ਸੀ ਥੋੜ੍ਹਾ ਬਹੁਤਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਉਹ ਤੋਂ ਬਾਅਦ ਬਸ ਬੰਦ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਕੌਣ ਨਵਾਂ ਸਿੰਗਰ ਆ ਰਿਹਾ, ਕੌਣ ਨਵਾਂ ਐਕਟਰ ਆ ਰਿਹਾ, ਕੁਛ ਵੀ ਨਹੀਂ ਪਤਾ।
ਜ ਤੇ ਤੁਹਾਡੇ ਜਿਹੜੇ ਫਰੈਂਡ ਸਰਕਲ ਨੇ, ਤੁਸੀਂ ਜਾਂਦੇ ਹੋ ਹਨਾ, ਸਟੱਡੀ ਕਰਨ ਜਾਂਦੇ ਹੋ, ਉੱਥੇ ਨਹੀਂ ਕੋਈ ਜਦੋਂ ਬੈਠੇ ਹੁੰਦੇ ਨੇ ਕੋਈ ਗੱਲਬਾਤ ਐਵੇਂ ਦੀ ਚੱਲਦੀ ਹੈ ਜੀ ਆਹ ਹੋ ਗਿਆ ਬਾਹਰ ਤਾਂ ਉਹ ਹੋ ਗਿਆ ਜੀ ਆਹ ਹੋ ਗਿਆ, ਉਦੋਂ ਤੁਸੀਂ ਕੋਸ਼ਿਸ਼ ਨਹੀਂ ਕਰਦੇ ਉਹਨਾਂ ਤੋਂ ਉਹ ਗੱਲਾਂ ਪੁੱਛਣ ਦੀ ਜਾਂ ਇੰਟਰਸਟ ਲੈਂਦੇ ਹੋ ਉਹ ਚੀਜ਼ਾਂ ਦੇ ਵਿੱਚ?
ਹਾਂਜੀ। ਨਾ ਜੀ, ਮੇਰੇ ਇੱਕੋ ਫਰੈਂਡ ਆ ਅਤੇ ਉਹ ਦਿੱਲੀ 'ਚ I S officer ਦੀ ਤਿਆਰੀ ਕਰ ਰਹੀ ਹੈ, ਅਤੇ ਉਹਨਾਂ ਨਾਲ ਮੇਰੀ ਸਿਰਫ ਇੰਨੀ ਗੱਲ ਹੁੰਦੀ ਸੀ ਵੀ ਅੱਗੇ ਕਿਵੇਂ ਪੜ੍ਹਿਆ ਜਾਵੇ, ਜਾਂ ਫਿਰ ਅਸੀਂ ਲਾਇਬ੍ਰੇਰੀ 'ਚ ਬੈਠ ਜਾਂਦੇ ਸੀਗੇ ਜਦੋਂ ਅਸੀਂ ਫਰੀ ਹੁੰਦੇ ਸੀ।
ਹੂੰ ਹੂੰ ਹੂੰ
ਕਈ ਵਾਰ ਤਾਂ ਮੈਂ ਲਾਇਬ੍ਰੇਰੀ 'ਚ ਵੀ ਲੇਟ ਆਈ ਸੀ, ਤਿੰਨ ਵਜੇ ਆਉਂਦੇ ਸੀ ਅਸੀਂ ਦੋਨੋਂ ਇਕੱਠੇ, ਅਤੇ ਉੱਥੋਂ ਪੜ੍ਹ ਕੇ ਆਉਂਦੇ ਸੀਗੇ ਅਸੀਂ।
ਹੂੰ ਘਰਦਿਆਂ ਦਾ ਭੈਣੇ ਇਹਦੇ ਵਿੱਚ ਤੁਹਾਡੀ ਹੁਣ ਤੱਕ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਸਹਿਯੋਗ ਰਿਹਾ? ਜਿਵੇਂ ਕਈ ਤਾਂ ਮਾਪੇ ਇਹ ਕਹਿ ਦਿੰਦੇ ਨੇ ਵੀ ਕੁੜੀਆਂ ਜੀ ਹੁਣ ਬਸ ਪਲੱਸ ਟੂ ਕਰ ਲਈ, ਬੀਏ ਕਰ ਲਈ, ਇਹਨਾਂ ਦਾ ਵਿਆਹ ਕਰ ਦਿਓ, ਘਰ ਦੀਆਂ ਹੋਣ ਜਾਂ ਘਰ ਦੇ ਕੰਮਾਂ ਦੇ ਵਿੱਚ ਲਾਉਣਾ ਹੁੰਦਾ, ਅਲੱਗ-ਅਲੱਗ ਹੁੰਦਾ। ਤੁਹਾਡੇ ਪਰਿਵਾਰ ਦਾ ਕੀ ਸਹਿਯੋਗ ਸੀ ਇਹਦੇ ਵਿੱਚ?
ਨਹੀਂ, ਮੇਰੇ ਪਰਿਵਾਰ ਦਾ ਤਾਂ ਬਹੁਤ ਸਾਨੂੰ ਸਪੋਰਟ ਬਹੁਤ ਸੀਗਾ।
ਹੂੰ
ਮੈਨੂੰ ਲੱਗਦਾ ਜੇ ਵਿਆਹ ਦੀ ਗੱਲ ਵੀ ਕੋਈ ਰਿਸ਼ਤੇਦਾਰ ਕਰਦਾ ਤਾਂ ਉਹ ਇੱਧਰੋਂ ਪਾਉਂਦੇ ਉੱਧਰੋਂ ਕੱਢ ਦਿੰਦੇ, ਕਿਉਂਕਿ ਉਹਨਾਂ ਨੂੰ ਸਾਡੇ 'ਤੇ ਇੰਨਾ ਵਿਸ਼ਵਾਸ ਹੈ ਕਿ ਅਸੀਂ ਕੁਝ ਕਰ ਜਾਂਗੇ।
ਹੂੰ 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 ਤੇ ਕਿਸੇ ਦਾ ਘਰੇ ਕਦੇ ਐਵੇਂ ਜਿਵੇਂ ਆਪਾਂ ਪਿੰਡਾਂ ਵਾਲੀ ਲਾਈਫ ਦੇ ਵਿੱਚ ਕਹਿ ਦਈਏ, ਕੋਈ ਇਹੋ ਜਿਹਾ ਲਾਂਭਾ ਤਾਂ ਨਹੀਂ ਆਇਆ ਵੀ ਤੁਹਾਡੀਆਂ ਕੁੜੀਆਂ ਤਾਂ ਜੀ ਗਲਤ ਥਾਂ ਤੇ ਖੜੀਆਂ ਨੇ, ਜਾਂ ਕੋਈ ਗਲਤ ਐਵੇਂ ਨੇ, ਜਾਂ ਇਹਨਾਂ ਦਾ ਵਿਆਹ ਕਰ ਦਿਓ, ਜਾਂ ਇਹਨਾਂ ਨੂੰ ਪੜ੍ਹਨੋਂ ਹਟਾ ਦਿਓ?
ਨਾ ਜੀ, ਬਿਲਕੁਲ।
ਤੁਸੀਂ ਵੀ ਆਪਣਾ ਜਿਵੇਂ ਹਰਦੀਪ ਭੈਣ ਨੇ ਦੱਸਿਆ ਵੀ ਬਰਾਬਰ ਇਹਨਾਂ ਦੇ ਨਾਲ ਹੀ ਪੜ੍ਹਦੇ ਸੀ, ਅਲੱਗ ਰੂਮ ਦੇ ਵਿੱਚ ਪੜ੍ਹਦੇ ਸੀ?
ਸਰ ਵੈ ਅਸੀਂ ਇਕੱਠੇ ਪੜ੍ਹਦੇ ਸੀ, ਇਹ ਬੰਤ ਬਾਹਰ ਬੈਠ ਕੇ ਪੜ੍ਹਦੀ ਸੀ, ਅਸੀਂ ਦੋਨੋਂ ਇੱਕ ਕਮਰੇ 'ਚ ਹੁੰਦੇ ਸੀ ਪੜ੍ਹਨ।
ਤੁਸੀਂ ਵੀ ਇਹਨਾਂ ਦੇ ਬਰਾਬਰ ਜਿੰਨਾ ਟਾਈਮ ਇਹ ਪੜ੍ਹਦੇ ਸੀ ਉਨਾ ਟਾਈਮ ਹੀ ਕਰਦੇ ਸੀ?
ਨਹੀਂ ਸਰ, ਇਹਨਾਂ ਤੋਂ ਘੱਟ ਪੜ੍ਹਦੀ ਸੀ ਮੈਂ ਥੋੜ੍ਹਾ ਜਿਹਾ।
ਘੱਟ ਕਿਉਂ ਪੜ੍ਹਦੇ ਸੀ?
ਸਰ ਮੈਨੂੰ ਕੰਮ ਹੁੰਦੇ ਸੀ ਘਰ ਦੇ।
ਕੰਮ ਕਿਹੜੇ ਭੈਣੇ?
ਸਰ ਵੀ ਆਹ ਸੰਨੀ ਕਰਨੀ, ਵੀ ਚਾਹ ਬਣਾਉਣੀ ਜਾਂ ਕੋਈ ਰਿਸ਼ਤੇਦਾਰ ਆ ਗਿਆ ਉਹਨੂੰ ਦੇਖਣਾ ਸਾਰਾ।
ਅੱਛਾ, ਉਹ ਜ਼ਿੰਮੇਵਾਰੀ ਤੁਹਾਡੀ ਸੀ।
ਹਾਂਜੀ।
ਡੰਗਰ ਪਸ਼ੂਆਂ ਦਾ ਕਰ ਲੈਂਦੇ ਹੋ ਤੁਸੀਂ ਕੰਮ ਸਾਰਾ।
ਹਾਂਜੀ ਹਾਂਜੀ।
ਤੇ ਭੈਣੇ ਤੁਸੀਂ ਮੰਨ ਕੇ ਚੱਲੋ ਨਾਲ ਜਿਵੇਂ ਹੁਣ ਉਹਨਾਂ ਨੇ ਭੈਣ ਨੇ ਦੱਸਿਆ ਵੀ ਅਸੀਂ ਨਾ ਕਦੇ ਟੀਵੀ ਦਾ, ਫੋਨ ਦਾ ਯੂਜ਼ ਨਹੀਂ ਕੀਤਾ ਜਾਂ ਇੱਧਰ ਉੱਧਰ ਬਾਰੇ ਸਾਨੂੰ ਨਹੀਂ ਪਤਾ, ਤੁਹਾਡੀ ਜ਼ਿੰਦਗੀ ਕਿਵੇਂ ਦੀ ਹੈ?
Same sir.
ਬਿਲਕੁਲ ਸੇਮ?
ਹਾਂਜੀ।
ਤੁਸੀਂ ਵੀ ਨਹੀਂ ਕੋਈ ਚੀਜ਼ ਦਾ ਇੰਟਰਸਟ ਰੱਖਦੇ?
No sir.
ਤੇ ਪੜ੍ਹਾਈ ਤੁਸੀਂ ਵੀ ਇੰਨਾ ਟਾਈਮ ਹੀ ਕਰਦੇ ਸੀ?
ਸਰ, ਇਹਨਾਂ ਤੋਂ ਜ਼ਿਆਦਾ।
ਇਹਨਾਂ ਤੋਂ ਜ਼ਿਆਦਾ? ਤੁਸੀਂ ਇਹਨਾਂ ਤੋਂ ਜ਼ਿਆਦਾ ਕਿਵੇਂ ਕਰ ਲੈਂਦੇ ਸੀ?
ਮੇਰੀ ਨਾ ਉਹ ਸੀ, ਮਤਲਬ ਮੈਨੂੰ ਐਵੇਂ ਸੀ ਮੈਂ ਇਹਨਾਂ ਤੋਂ ਥੋੜ੍ਹਾ ਘੱਟ ਪੜ੍ਹਦੀ ਹਾਂ ਅਤੇ ਮੈਨੂੰ ਐਂ ਸੀ ਵੀ ਇਹਨਾਂ ਤੋਂ ਜ਼ਿਆਦਾ ਮੈਂ ਪੜ੍ਹਾਂ, ਕਿਉਂਕਿ ਮੇਰਾ ਹਿਸਟਰੀ ਸਬਜੈਕਟ ਸੀ ਬੜਾ ਔਖਾ ਸੀਗਾ, ਮੈਨੂੰ ਔਖਾ ਲੱਗਦਾ ਸੀ ਅਤੇ ਉਹਦੇ ਵਿੱਚ ਨਾ ਨਵੀਆਂ ਨਵੀਆਂ ਚੀਜ਼ਾਂ ਕੁਛ ਨਾ ਕੁਛ ਆਉਂਦੀਆਂ ਰਹਿੰਦੀਆਂ ਸੀ ਅਤੇ ਫਿਰ ਮੈਨੂੰ ਐਂ ਸੀ ਮੈਨੂੰ ਜ਼ਿਆਦਾ ਪੜ੍ਹਨਾ ਚਾਹੀਦਾ ਇਹਨਾਂ ਤੋਂ।
ਹੂੰ। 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 ਤੁਸੀਂ ਅਲੱਗ ਪੜ੍ਹਦੇ ਸੀ ਇਹਨਾਂ ਤੋਂ?
ਹਾਂਜੀ, ਇਹ ਸੌ ਜਾਂਦੀਆਂ ਸੀ, ਫਿਰ ਮੈਨੂੰ ਡਿਸਟਰਬ ਹੁੰਦਾ ਸੀ, ਫਿਰ ਮੈਂ ਬਾਹਰ ਪੜ੍ਹਦੀ।
ਅੱਛਾ, ਗਰਮੀ ਦੇ ਵਿੱਚ ਵੀ, ਸਰਦੀ ਦੇ ਵਿੱਚ ਵੀ।
ਹਾਂਜੀ ਸਰ।
ਤੇ ਤੁਸੀਂ ਇਹਨਾਂ ਤੋਂ ਪੁੱਛ ਲੈਂਦੇ ਸੀ ਕੋਈ ਸਵਾਲ ਜਿਹੜਾ ਤੁਹਾਨੂੰ ਲੱਗਦਾ ਸੀ ਵੀ ਮੈਨੂੰ ਨਹੀਂ ਪਤਾ ਲੱਗ ਰਿਹਾ?
ਹਾਂਜੀ ਸਰ, ਪੁੱਛ ਲੈਂਦੇ ਸੀ।
ਇੱਕ ਦੂਸਰੇ ਦੀ ਹੈਲਪ ਲੈ ਲੈਂਦੇ ਸੀ?
ਹਾਂਜੀ ਹਾਂਜੀ, ਬਿਲਕੁਲ।
ਬਾਹਰੋਂ ਤਾਂ ਨਹੀਂ ਕਿਸੇ ਟੀਚਰ ਦੀ ਹੈਲਪ ਜਾਂ ਕੋਈ ਵੈਸੇ ਕਿਸੇ ਸਟੂਡੈਂਟ ਦੀ?
ਨਹੀਂ ਸਰ, ਬਾਹਰੋਂ ਨਹੀਂ ਕਦੇ ਲਈ।
ਤੇ ਕਿਹੜੀਆਂ ਕੋਈ ਮੁਸ਼ਕਲ ਆਈਆਂ ਨੇ ਭੈਣੇ ਜਿੰਨੇ ਸਾਲ ਵੀ ਤੁਸੀਂ ਹੁਣ ਤੱਕ ਪੜ੍ਹੇ ਹੋ ਜਾਂ ਤੁਸੀਂ ਆਹ ਟੈਸਟ ਦੀ ਤਿਆਰੀ ਕੀਤੀ ਹੈ ਘਰੇ ਰਹਿ ਕੇ, ਜੇ ਆਪਾਂ ਦੇਖਿਆ ਜਾਵੇ?
ਹਾਂਜੀ ਸਰ, ਆਉਂਦੀਆਂ ਨੇ, ਮਤਲਬ ਮੁਸ਼ਕਿਲਾਂ ਤਾਂ ਆਉਂਦੀ ਨੇ ਜਦੋਂ ਆਪਾਂ ਕੋਈ ਤਿਆਰੀ ਕਰਦੇ ਹਾਂ, ਪਰ ਹੋ ਜਾਂਦਾ ਸਾਰਾ ਕੁਛ ਹੈਂਡਲ।
ਹੂੰ। ਤੇ ਹੋਰ ਭੈਣੇ ਤੁਹਾਡਾ ਕੋਈ ਟੀਚਾ ਇਸ ਤੋਂ ਬਾਅਦ ਕੀ ਰੱਖਿਆ ਤੁਸੀਂ?
ਇਸ ਤੋਂ ਬਾਅਦ ਸਰ ਮਤਲਬ ਕਿ ਜੇ ਸਾਡੀ ਭਰਤੀ ਆਉਂਦੀ ਹੈ ਤਾਂ ਠੀਕ ਹੈ, ਨਹੀਂ ਅਸੀਂ ਹੋਰ ਐਗਜ਼ਾਮ ਦੀ ਵੀ ਤਿਆਰੀ ਕਰਾਂਗੇ ਨਾਲ ਨਾਲ ਅਤੇ ਉਹਨੂੰ ਵੀ ਰੱਖਾਂਗੇ ਅਤੇ ਪ੍ਰਾਈਵੇਟ ਕੋਈ ਜੋਬ ਵੀ ਕਰ ਲਾਂਗੇ।
ਹੂੰ। ਹੂੰ। ਇੱਕ ਨਾ ਪ੍ਰੋਪਰ ਜਾਣਕਾਰੀ ਦੇ ਦਿਓ ਜਿੰਨੇ ਵੀ ਆਪਣੇ ਸਟੂਡੈਂਟ ਨੇ ਜਿਹੜੇ ਆ ਵੀਡੀਓ ਨੂੰ ਦੇਖ ਰਹੇ ਨੇ, ਕੁੜੀਆਂ ਨੇ, ਮੁੰਡੇ ਨੇ, ਜਿਹੜੇ NET ਦਾ ਜਿਹੜਾ ਟੈਸਟ ਹੈ ਉਹਨੂੰ ਕਲੀਅਰ ਕਰਨਾ ਚਾਹੁੰਦੇ ਨੇ। ਇੱਕ ਤਾਂ ਇਹਦੇ ਬਾਰੇ ਯੋਗਤਾ ਦੱਸੋ ਵੀ ਇਹ ਟੈਸਟ ਨੂੰ ਦੇਣ ਵਾਸਤੇ ਕਿਹੜੀ ਯੋਗਤਾ ਚਾਹੀਦੀ ਹੈ, ਕੀ ਪੜ੍ਹਾਈ ਕਰਨੀ ਪੈਂਦੀ ਹੈ, ਕਿੰਨੇ ਕੁ ਘੰਟਿਆਂ ਦੀ ਸਟੱਡੀ ਕਰਨੀ ਪੈਂਦੀ ਹੈ, ਤੇ ਜਦੋਂ ਇਹ NET ਦਾ ਟੈਸਟ ਕਲੀਅਰ ਹੋ ਜਾਂਦਾ ਤਾਂ ਕਿਹੜੀ ਜਿਹੜੀ ਜੌਬ ਹੈ ਉਹ ਪੱਕੀ ਹੋ ਜਾਂਦੀ ਹੈ।
ਸਰ ਪਹਿਲਾਂ ਤਾਂ ਜਿਹੜੇ ਯੂ ਜੀ ਸੀ NET ਹੈਗਾ, ਉਹ ਇੰਡੀਆ ਦਾ ਮਤਲਬ ਵਰਲਡ ਟਫੈਸਟ, ਮਤਲਬ ਕਿ ਇੰਡੀਆ ਦਾ ਟਫੈਸਟ ਅੱਠਵੇਂ ਨੰਬਰ 'ਤੇ ਆਉਂਦਾ, ਅੱਠਵੇਂ ਨੰਬਰ ਦਾ ਟਫੈਸਟ ਐਗਜ਼ਾਮ ਹੈ ਇਹ।
ਹੂੰ। ਹੂੰ। ਹੂੰ।
ਅਤੇ ਇਹਨੂੰ ਕਲੀਅਰ ਕਰਨ ਵਾਸਤੇ ਮਤਲਬ ਤੁਸੀਂ ਐਮ ਏ ਹੋਣੀ ਜ਼ਰੂਰੀ ਹੈ ਅਤੇ ਗ੍ਰੈਜੂਏਸ਼ਨ ਤੋਂ ਬਾਅਦ ਜਿਹੜੇ ਪੋਸਟ ਗ੍ਰੈਜੂਏਸ਼ਨ ਹੁੰਦੇ ਨੇ, ਉਹ ਵਾਲੇ ਬੱਚੇ ਇਹਨਾਂ ਨੂੰ ਦੇ ਸਕਦੇ ਨੇ।
ਹੂੰ। ਹੂੰ। ਹੂੰ।
ਮਤਲਬ ਜਦੋਂ ਆਪਾਂ ਫੋਰਥ ਸੈਮ ਦੇ ਵਿੱਚ ਹੁੰਦੇ ਹਾਂ, ਇਹਨੂੰ ਫੋਰਮ ਨੂੰ ਅਪਲਾਈ ਕਰ ਸਕਦੇ ਹਾਂ, ਉਹ ਤੋਂ ਪਹਿਲਾਂ ਕੋਈ ਫੋਰਮ ਅਪਲਾਈ ਨਹੀਂ ਕਰ ਸਕਦੇ।
ਹੂੰ।
ਅਤੇ ਜਦੋਂ ਵੀ ਮਤਲਬ ਇਹਦੀ ਤਿਆਰੀ ਦੀ ਗੱਲ ਆਉਂਦੀ ਹੈ ਤਾਂ ਮਤਲਬ ਆਪਾਂ ਨੂੰ ਛੇ ਮਹੀਨੇ ਜਾਂ ਇਹ ਤੋਂ ਜ਼ਿਆਦਾ ਸਮਾਂ ਥੋੜ੍ਹਾ ਜਿਹਾ ਲੱਗ ਜਾਂਦਾ, ਮਤਲਬ ਸਿਲੇਬਸ ਸਾਡਾ ਜ਼ਿਆਦਾ ਗਾ ਤਾਂ ਥੋੜ੍ਹਾ ਜਿਹਾ ਸਮਾਂ ਲੱਗੂਗਾ।
ਹੂੰ। ਹੂੰ।
ਮਤਲਬ ਕਿ ਸਾਰਾ ਕੁਝ ਕਲੀਅਰ ਕਰਨ ਦੇ ਵਾਸਤੇ ਸਾਨੂੰ ਬੁੱਕਸ ਵੀ ਚਾਹੀਦੀਆਂ ਨੇ।
ਹੂੰ।
ਅਤੇ ਇਹਦੇ ਵਿੱਚ ਦੋ ਪੇਪਰ ਹੁੰਦੇ ਨੇ, ਪੇਪਰ ਵਨ ਅਤੇ ਪੇਪਰ ਟੂ।
ਹੂੰ।
ਪੇਪਰ ਵਨ ਦੇ ਵਿੱਚ ਮਤਲਬ ਦਸ ਯੂਨਿਟਾਂ ਹੁੰਦੀਆਂ ਨੇ ਅਤੇ ਪੇਪਰ ਜਿਹੜਾ ਟੂ ਹੁੰਦਾ ਆਪਦਾ ਸਬਜੈਕਟ ਪੇਪਰ ਹੁੰਦਾ, ਉਹਦੇ ਵਿੱਚ ਵੀ ਦਸ ਯੂਨਿਟਾਂ ਹੁੰਦੀਆਂ ਨੇ।
ਹੂੰ। ਹੂੰ।
ਅਤੇ ਉਹਨਾਂ ਨੂੰ ਕਲੀਅਰ ਕਰਨ ਵਾਸਤੇ ਮਤਲਬ ਕਿ ਆਪਾਂ ਨੂੰ ਜਿਵੇਂ ਪੇਪਰ ਵਨ ਹੈ, ਅਤੇ ਜਿੰਨਾ ਘੰਟਾ ਆਪਾਂ ਪੇਪਰ ਵਨ ਤਿੰਨ ਘੰਟੇ ਪੜ੍ਹਦੇ ਹਾਂ ਅਤੇ ਆਪਾਂ ਨੂੰ ਜਿਹੜਾ ਪ ਪੇਪਰ ਜਿਹੜਾ ਸੈਕਿੰਡ ਆ ਉਹਨੂੰ ਛੇ ਘੰਟੇ ਪੜ੍ਹਨਾ ਪਊਗਾ। ਮਤਲਬ ਟੋਟਲ ਲਾ ਲਓ ਤੁਸੀਂ ਨੌ ਘੰਟੇ, ਇੱਕ ਦਿਨ ਦੇ ਵਿੱਚ ਨੌ ਘੰਟੇ ਤੁਹਾਨੂੰ ਕੱਢਣੇ ਪੈਣਗੇ।
ਤੁਹਾਡੀ ਜਿਹੜੀ ਸਟੱਡੀ ਹੈ, ਤੁਸੀਂ ਤਾਂ ਸਾਰੀ ਇਹ ਸਟੱਡੀ ਘਰੀਂ ਕੰਪਲੀਟ ਕਰ ਲਈ।
ਹਾਂਜੀ ਸਰ।
ਜਿਹੜੇ ਬੱਚੇ ਨੇ ਟਿਊਸ਼ਨ ਨਹੀਂ ਰੱਖ ਸਕਦੇ ਜਾਂ ਉਹਨਾਂ ਕੋਲ ਇੰਨੀ ਫੀਸ ਦਾ ਪ੍ਰਬੰਧ ਨਹੀਂ ਹੁੰਦਾ, ਉਹ ਉਹ ਵੀ ਘਰੇ ਇਹਨੂੰ ਤਿਆਰੀ ਕਰ ਸਕਦੇ ਨੇ ਇਹਦੀ?
ਹਾਂਜੀ ਸਰ, ਬਿਲਕੁਲ ਕਰ ਸਕਦੇ ਨੇ। ਮਤਲਬ ਕਿ ਤੁਹਾਡੇ ਕੋਲ ਬੁੱਕਸ ਹੋਣੀਆਂ ਚਾਹੀਦੀਆਂ ਨੇ, ਸਿਲੇਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਅਤੇ ਤੁਸੀਂ ਆਰਾਮ ਨਾਲ ਇਹ ਚੀਜ਼ਾਂ ਕਰ ਸਕਦੇ ਹੋ।
ਹੂੰ। ਤੇ ਜਿਹੜੇ ਭੈਣੇ ਇਹਦੇ ਵਿੱਚ ਸਬਜੈਕਟ ਹੁੰਦੇ ਨੇ, ਤੁਸੀਂ ਅਲੱਗ-ਅਲੱਗ ਸਬਜੈਕਟ ਨਾਲ ਇਹ ਟੈਸਟ ਨੂੰ ਕਲੀਅਰ ਕੀਤਾ?
ਹਾਂਜੀ ਸਰ।
ਤੁਹਾਡੇ ਕੋਲੇ ਕਿਹੜੇ-ਕਿਹੜੇ ਸਬਜੈਕਟ ਸੀ ਇਹਦੇ?
ਮੇਰੇ ਕੋਲ ਸਰ ਹਿਸਟਰੀ ਸੀਗਾ, ਪੇਪਰ ਵਨ ਸਾਰਿਆਂ ਦਾ ਸੇਮ ਹੁੰਦਾ।
ਹੂੰ। ਪੇਪਰ ਵਨ ਸੇਮ ਹੁੰਦਾ।
ਹਾਂਜੀ, ਉਹਦੇ ਵਿੱਚ ਦਸ ਯੂਨਿਟਾਂ ਹੁੰਦੀਆਂ ਨੇ ਅਲੱਗ-ਅਲੱਗ ਅਤੇ ਜਿਹੜਾ ਪੇਪਰ ਸੈਕਿੰਡ ਹੁੰਦਾ ਉਹਦੇ ਵਿੱਚ ਵੀ ਦਸ ਯੂਨਿਟਾਂ ਹੁੰਦੀਆਂ ਨੇ ਅਲੱਗ-ਅਲੱਗ।
ਹੂੰ। ਹੂੰ।
ਅਤੇ ਮਤਲਬ ਕਿ ਉਹਨੂੰ ਕੰਪਲੀਟ ਕਰਨ ਵਾਸਤੇ ਨੌ ਕੁ ਮਹੀਨੇ ਚਾਹੀਦੇ ਹੁੰਦੇ ਨੇ।
ਹੂੰ। ਤੇ ਇਹ ਜਿਹੜਾ ਟੈਸਟ ਹੁੰਦਾ ਭੈਣੇ, ਇਹ ਇੱਕ ਸਾਲ ਦੇ ਵਿੱਚ ਇੱਕ ਵਾਰ ਹੁੰਦਾ?
ਨਹੀਂ ਸਰ, ਇਹ ਸਾਲ ਦੇ ਵਿੱਚ ਦੋ ਵਾਰ ਹੁੰਦਾ, ਮਤਲਬ ਇੱਕ ਜੂਨ ਦੇ ਵਿੱਚ ਹੁੰਦਾ, ਇੱਕ ਦਸੰਬਰ ਦੇ ਵਿੱਚ, ਦੋ ਵਾਰ ਕੰਡਕਟ ਕਰਾਦੇ।
ਓਕੇ। ਤੇ ਕਿੱਥੇ ਹੋਇਆ ਸੀ ਤੁਹਾਡਾ ਪੇਪਰ ਇਹ?
ਸਾਡਾ ਪੇਪਰ ਸਰ ਬਠਿੰਡੇ ਦੇ ਵਿੱਚ ਹੋਇਆ ਸੀ।
ਓਕੇ। ਵੈਸੇ ਤੁਹਾਡੇ ਮਨ ਦੇ ਵਿੱਚ ਇਹ ਚੀਜ਼ ਚੱਲਦੀ ਸੀ ਜਦੋਂ ਤੁਸੀਂ ਤਿਆਰੀ ਕਰਦੇ ਸੀ ਕਿ ਜੇ ਟਿਊਸ਼ਨ ਰੱਖਿਆ ਜਾਵੇ ਤਾਂ ਸ਼ਾਇਦ ਹੋ ਸਕਦਾ ਆਸਾਨੀ ਨਾਲ ਕਲੀਅਰ ਹੋ ਜਾਊਗਾ?
ਹਾਂ ਸਰ, ਹੁੰਦਾ ਸੀਗਾ, ਮਤਲਬ ਸਾਡਾ ਸਿਲੇਬਸ ਜ਼ਿਆਦਾ ਹੁੰਦਾ ਸੀ ਵੀ ਕਵਰ ਕਰਨਾ ਬਹੁਤ ਮੁਸ਼ਕਿਲ ਸੀਗਾ।
ਹੂੰ। ਹੂੰ।
ਯੂਟਿਊਬ ਦੇ ਉੱਤੇ ਪੜ੍ਹਨਾ ਅਤੇ ਇੱਧਰੋਂ ਉੱਧਰੋਂ ਚੈਨਲਾਂ ਦੇ ਉੱਤੇ ਵੀ ਦੇਖਿਆ, ਫਿਰ ਸਾਨੂੰ ਇੱਕ ਹੀ ਚੈਨਲ ਰੱਖਿਆ ਵੀ ਇਹਦੇ ਤੋਂ ਅਸੀਂ ਕਰ ਲਵਾਂਗੇ ਮਤਲਬ ਕਲੀਅਰ।
ਹੂੰ। ਹੂੰ।
ਅਤੇ ਮੇਰਾ ਹਿਸਟਰੀ ਦਾ ਸੀਗਾ, ਮਤਲਬ ਕਿ ਉਹ ਇੰਨਾ ਜ਼ਿਆਦਾ ਵਾਈਡ ਸਿਲੇਬਸ ਆ ਕਿ ਉਹਨੂੰ ਕਵਰ ਕਰਨਾ ਬਹੁਤ ਔਖਾ ਅਤੇ ਮੈਨੂੰ ਲੱਗਦਾ ਸੀ ਵੀ ਬੁੱਕਾਂ ਇੰਨਾ ਉਹ ਕਵਰ ਨਹੀਂ ਕਰਦੀਆਂ।
ਹੂੰ।
ਫਿਰ ਅਸੀਂ ਪੀ ਵਾਈ ਕਿਊ ਲਗਾਏ, ਪੀ ਵਾਈ ਕਿਊ ਦੇ ਵਿੱਚ ਉਹ ਕੁਐਸਚਨ ਬਣ ਗਏ ਜਿਹੜੇ ਵੀ ਸਾਨੂੰ ਨਹੀਂ ਆਉਂਦੇ ਸੀ।
ਹੂੰ। ਤੇ ਤੁਸੀਂ ਟਿਊਸ਼ਨ ਭੈਣੇ ਅਹ, ਘਰ ਦੀ ਮਜਬੂਰੀ ਕਰਕੇ ਹੀ ਨਹੀਂ ਰੱਖਿਆ ਹੈਗਾ ਜਾਂ ਵੈਸੇ ਹੀ ਨਹੀਂ ਰੱਖਿਆ?
ਥੋੜ੍ਹਾ ਸਰ ਘਰ ਦੀ ਮਜਬੂਰੀ ਵੀ ਹੁੰਦੀ ਆ, ਮਤਲਬ ਦੂਜਾ ਐਵੇਂ ਸੀ ਵੀ ਅਸੀਂ ਸੈਲਫ ਸਟੱਡੀ ਕਰਾਂਗੇ ਤਾਂ ਬੈਟਰ ਕਰ ਸਕਦੇ ਆਂਗੇ, ਵੀ ਜੇ ਅਸੀਂ ਟਿਊਸ਼ਨ ਰੱਖਾਂਗੇ ਉਹਦੇ ਨਾਲੋਂ ਜ਼ਿਆਦਾ ਅਸੀਂ ਸੈਲਫ ਸਟੱਡੀ ਨਾਲ ਵਧੀਆ ਕਰ ਦਾਂਗੇ।
ਹੂੰ। ਹੂੰ। ਨੈਸ਼ਨਲ ਐਲੀਜੀਬਿਲਟੀ ਟੈਸਟ ਹੈ ਜਿਹੜਾ, ਉਹਨੂੰ ਕਲੀਅਰ ਕਰਨ ਤੋਂ ਬਾਅਦ ਉਸ ਤੋਂ ਬਾਅਦ ਅਲੱਗ-ਅਲੱਗ ਸਟੇਟਾਂ ਦੇ ਵਿੱਚ ਵੈਕੈਂਸੀਆਂ ਆਉਂਦੀਆਂ ਨੇ, ਐਵੇਂ ਹੀ ਹੈ?
ਹਾਂਜੀ। ਹਾਂਜੀ।
ਫਿਰ ਤੁਸੀਂ ਉੱਥੇ ਟੈਸਟ ਦਓਗੇ ਜਾ ਕੇ, ਜਿਹੜੀ ਵੀ ਸਟੇਟ ਦੇ ਵਿੱਚ ਤੁਹਾਡਾ ਟੈਸਟ ਕਲੀਅਰ ਹੋ ਕੇ ਮੈਰਿਟ ਦੇ ਵਿੱਚ ਨਾਮ ਆ ਗਿਆ, ਉੱਥੇ ਤੁਹਾਡੀ ਜੌਬ ਲੱਗ ਜੂਗੀ।
ਹਾਂਜੀ, ਬਿਲਕੁਲ। ਹਾਂਜੀ।
ਤੇ ਤੁਸੀਂ ਹੁਣ ਕੋਸ਼ਿਸ਼ ਇਹ ਕਰੋਗੇ ਭੈਣੇ ਵੀ ਇੱਕੋ ਸਟੇਟ ਦੇ ਵਿੱਚ ਤਿੰਨੋਂ ਭੈਣਾਂ ਦਾ ਟੈਸਟ ਕਲੀਅਰ ਹੋਵੇ?
ਕੋਸ਼ਿਸ਼ ਤਾਂ ਕਰਾਂਗੇ ਸਰ ਵੀ ਇੱਕੋ ਸਟੇਟ ਦੇ ਵਿੱਚ।
ਠੀਕ ਹੈ। ਤੇ ਭੈਣੇ ਤੁਸੀਂ ਲੜੇ ਲੁੜੇ ਤਾਂ ਨਹੀਂ ਹੈਗੇ ਕਦੇ ਆਪਸ ਦੇ ਵਿੱਚ?
ਬਹੁਤ ਲੜਦੇ ਹਾਂ।
ਕਾਹਦੇ ਪਿੱਛੇ?
ਕਈ ਵਾਰ ਤਾਂ ਅਸੀਂ ਲੜਦੇ ਹਾਂ ਵੀ ਸੌਣ ਪਿੱਛੇ, ਜਾਂ ਫਿਰ ਅਸੀਂ ਲੜਦੇ ਵੀ ਪੜ੍ਹ ਪੜ੍ਹਨ ਪਿੱਛੇ, ਵੀ ਪੜ੍ਹਦੀ ਨਹੀਂ ਹੈਗੀ ਗੀ।
ਹੂੰ। ਅੱਛਾ, ਇੱਕ ਦੂਸਰੇ ਨਾਲ ਲੜਾਈ ਹੋ ਜਾਂਦੀ ਵੀ ਤੂੰ ਪੜ੍ਹ ਨਹੀਂ ਰਹੀ, ਤੂੰ ਕਿਉਂ ਨਹੀਂ ਪੜ੍ਹ ਰਹੀ।
ਬਸ ਇਸ ਤਰ੍ਹਾਂ ਦੇ ਝਗੜੇ। ਹਾਂਜੀ। ਹਾਂਜੀ।
ਤੇ ਕ- ਸ਼ਿਕਾਇਤ ਵੀ ਲਾ ਦਿੰਦੇ ਹੋ ਮੰਮੀ ਡੈਡੀ ਨੂੰ ਫਿਰ ਵੀ ਇਹ ਪੜ੍ਹ ਨਹੀਂ ਰਹੀ?
ਹਾਂ, ਜਦੋਂ ਮੇਰੀ ਮੰਮੀ ਖੇਤੋਂ ਆਉਂਦੀ, ਅਸੀਂ ਲੱਗ ਜਾਂਦੇ ਹਾਂ ਸ਼ੁਰੂ।
ਠੀਕ। ਮਾਤਾ ਹੋਰੀ ਕੀ ਕੰਮ ਕਰਦੇ ਨੇ?
ਮੇਰੀ ਮੰਮੀ ਮਜ਼ਦੂਰੀ ਕਰਦੇ ਖੇਤ ਵਿੱਚ ਅਤੇ ਪਾਪਾ ਮੇਰੇ ਮੋਗੇ ਦੇ ਵਿੱਚ ਗ੍ਰੰਥੀ ਨੇ।
ਠੀਕ ਹੈ। ਤੇ ਉਹ ਤੁਸੀਂ ਭੈਣੇ ਹਨਾ ਇੰਨੀ ਜ਼ਿਆਦਾ ਇਹ ਜਿਹੜੀ ਕੋਸ਼ਿਸ਼ ਕੀਤੀ ਹੈ, ਹਿੰਮਤ ਜਤਾਈ ਹੈ, ਇਹ ਤੁਹਾਡੇ ਦਿਮਾਗ ਦੇ ਵਿੱਚ ਕੀ ਆਇਆ ਇੱਕ ਮਾਂ ਪਿਓ ਨੂੰ ਸੌਖਾ ਕਰਨ ਵਾਸਤੇ?
ਇਹ ਮੈਨੂੰ ਲੱਗਦਾ ਜਦੋਂ ਮੈਂ ਸ਼ੁਰੂ 'ਚ ਆਪਦੇ ਅਧਿਆਪਕਾਂ ਨੂੰ ਵੇਖਦੀ ਸੀ ਨਾ, ਮੈਨੂੰ ਉਦੋਂ ਹੀ ਲੱਗਿਆ ਸੀ ਵੀ ਮੈਂ ਟੀਚਰ ਬਣ ਸਕਦੀ ਹਾਂ।
ਹੂੰ।
ਵੈਸੇ ਤਾਂ ਬਹੁਤ ਕੁਝ ਦਿਮਾਗ ਵਿੱਚ ਆਉਂਦਾ ਗਾ, ਜਿਵੇਂ ਕਈ ਵਾਰ ਪਲੱਸ ਟੂ ਤੱਕ ਅਸੀਂ ਸੀ I D ਬਹੁਤ ਵੇਖਦੇ ਹੁੰਦੇ ਸੀ, ਤਾਂ ਮੈਨੂੰ ਲੱਗਦਾ ਸੀ I D officer ਬਣਾਂਗੇ, ਦਰਵਾਜ਼ੇ ਤੋੜਾਂਗੇ।
ਹੂੰ। ਹੂੰ। ਹੂੰ।
ਅਤੇ ਇਸ ਤਰੀਕੇ ਨਾਲ ਜੋ ਜੋ ਕੁਛ ਅਸੀਂ ਵੇਖਿਆ ਨਾ ਪਲੱਸ ਟੂ ਤੱਕ, ਸਾਨੂੰ ਐਂ ਲੱਗਦਾ ਸੀ ਵੀ ਅਸੀਂ ਉਹ ਬਣ ਜਾਈਏ।
ਹੂੰ।
ਪਰ ਇੱਕ ਜਦੋਂ ਮੈਂ ਬੀ ਏ ਦੇ ਵਿੱਚ ਦੇਖਿਆ ਵੀ ਸਾਰਾ ਕੁਛ ਬੰਦ ਹੋ ਗਿਆ, ਸਾਡਾ ਟੀ ਵੀ ਬੰਦ ਹੋ ਗਿਆ, ਅਤੇ ਜਦੋਂ ਅਸੀਂ ਬੀ ਏ ਦੇ ਵਿੱਚ ਗਏ ਉਦੋਂ ਇੱਕ ਉਹ ਮਿਲ ਗਿਆ, ਟਾਰਗੇਟ ਮਿਲ ਗਿਆ ਵੀ ਬਸ ਪ੍ਰੋਫੈਸਰ ਹੀ ਬਣਨਾ।
ਹੂੰ। ਹੂੰ। ਤੇ ਭੈਣੇ, ਤੁਸੀਂ ਕੀ ਘਰਦਿਆਂ ਵਾਸਤੇ ਕੀ ਕਰਨਾ ਚਾਹੋਗੇ ਜਦੋਂ ਤੁਹਾਨੂੰ ਤਿੰਨੇ ਭੈਣਾਂ ਨੂੰ ਜੌਬ ਲੱਗ ਗਈ ਹਨਾ? ਮਾਂ ਪਿਓ ਦਾ ਤਾਂ ਇਹ ਸੁਪਨਾ ਹੁੰਦਾ ਕਿ ਯਾਰ ਬੱਚੇ ਵਧੀਆ ਪੜ੍ਹ ਜਾਣ, ਸੈੱਟ ਹੋ ਜਾਣ, ਆਪਦੇ ਘਰ-ਬਾਰ ਦੇ ਹੋਣ। ਤੁਹਾਡਾ ਕੀ ਸੁਪਨਾ ਹੈ ਆਪਦੇ ਮਾਂ ਪਿਓ ਬਾਰੇ?
ਮੇਰਾ ਸਿਰਫ ਇਹੀ ਸੁਪਨਾ ਕਿ ਜਿਹੜੀ ਗੱਡੀ ਨੂੰ ਮੈਂ ਵੇਖਦੀ ਹੁੰਦੀ ਸੀ ਨਾ ਵੀ ਉਹ ਕਿੰਨੀ ਘੈਂਟ ਗੱਡੀ ਹੈ, ਕਿੰਨੀ ਸੋਹਣੀ ਗੱਡੀ ਆ, ਅਤੇ ਮੇਰੇ ਲਵੋ ਦੀ ਲੰਘ ਜਾਂਦੀ ਸੀਗੀ, ਉਹ ਗੱਡੀ 'ਚ ਮੈਂ ਆਪਦੇ ਕਦੇ ਡੈਡੀ ਨੂੰ ਬਿਠਾਉਣਾ।
ਹੂੰ। ਹੂੰ। ਠੀਕ ਹੈ, ਉਹਨਾਂ ਨੂੰ ਲੈ ਕੇ ਦੇਣੀ ਹੈ ਗੱਡੀ ਉਹ।
ਹਾਂਜੀ।
ਤੇ ਜੇ ਵਿਆਹ ਤੋਂ ਬਾਅਦ ਸਹੁਰਿਆਂ ਨੇ ਕਹਿਤਾ ਵੀ ਇਹ ਤਾਂ ਗੱਡੀ ਨਹੀਂ, ਅਸੀਂ ਤਾਂ ਕਰ ਨਹੀਂ ਦਿੰਦੇ ਐਵੇਂ?
ਵੈਸੇ ਵਿਆਹ ਦਾ ਮੇਰਾ ਕੋਈ ਪਲਾਨ ਨਹੀਂ ਹੈਗਾ।
ਅੱਛਾ, ਤਿੰਨੋਂ ਭੈਣਾਂ ਦਾ ਨਹੀਂ ਹੈਗਾ?
ਹਾਂਜੀ।
ਇਹ ਇੱਧਰ ਭੈਣ ਮੈਨੂੰ ਐ ਲੱਗਦਾ ਵੀ ਉਹ ਆਪਦੇ ਸਹੁਰੇ ਪਰਿਵਾਰ ਬਾਰੇ ਸੋਚ ਗਈ ਜ਼ਿਆਦਾ। ਚਲੋ ਕੋਈ ਗੱਲ ਨਹੀਂ ਭੈਣੇ, ਹਨਾ, ਸੁਪਨਾ ਹੁੰਦਾ ਹੈ, ਜ਼ਰੂਰੀ ਹੈ ਮਾਤਾ ਪਿਤਾ ਦਾ ਜਿਹੜਾ ਸੁਪਨਾ ਉਹ ਪੂਰਾ ਜ਼ਰੂਰ ਕਰਨਾ ਚਾਹੀਦਾ ਹੈ। ਤੇ ਤੁਹਾਡੇ ਮਾਂ ਪਿਓ ਨੇ ਕਿਹੜੀਆਂ ਕਿਹੜੀਆਂ ਜਿਹੜੀਆਂ ਤਕਲੀਫਾਂ ਕਹਿ ਦਈਏ ਆਪਾਂ ਜਾਂ ਦੁੱਖ ਕਹਿ ਦਈਏ ਤੁਹਾਡੀ ਪੜ੍ਹਾਈ ਵਾਸਤੇ ਦੇਖੇ ਨੇ?
ਮੈਂ ਜਦੋਂ ਇਹਨਾਂ ਨੂੰ ਵੇਖਦੀ ਹਾਂ, ਇਹ ਹਮੇਸ਼ਾ ਹੀ ਘਰ ਤੋਂ ਬਾਹਰ ਰਹਿੰਦੇ ਨੇ।
ਹੂੰ।
ਮੇਰੇ ਪਾਪਾ ਨੂੰ ਕਦੇ ਬਾਰਾਂ ਵਜੇ ਜਾਣਾ ਪੈਂਦਾ ਉੱਠ ਕੇ ਇੰਨੀ ਠੰਡ ਦੇ ਵਿੱਚ, ਕਦੇ ਸਾਨੂੰ ਕੁਛ ਕਿਹਾ ਨਹੀਂ ਵੀ ਸ਼ਿਕਾਇਤ ਨਹੀਂ ਕੀਤੀ ਵੀ ਕਦੇ।
ਹੂੰ। ਹੂੰ। ਹੂੰ।
ਮੰਮੀ ਨੂੰ ਕਦੇ ਧੁੱਪੇ, ਅਸੀਂ ਹਮੇਸ਼ਾ ਧੁੱਪ ਹੀ ਵੇਖਦੇ ਆਂਗੇ, ਬਾਹਰ ਹੀ ਵੇਖਦੇ ਆਂਗੇ।
ਹੂੰ।
ਅਤੇ ਮੈਨੂੰ ਇੰਨਾ ਲੱਗਦਾ ਵੀ ਇਹ ਸਾਡੇ ਤੋਂ, ਸਾਡੇ ਲਈ, ਸਾਨੂੰ ਕੁਝ ਬਣਾਉਣ ਲਈ ਸਾਡੇ ਤੋਂ ਦੂਰ ਨੇ, ਅਤੇ ਸਾਨੂੰ ਵੀ ਇਹਨਾਂ ਲਈ ਕੁਝ ਕਰਨਾ ਚਾਹੀਦਾ।
ਤੇ ਬਾਕੀ ਭੈਣੇ, ਜਿੰਨੀਆਂ ਵੀ ਹੁਣ ਕੁੜੀਆਂ ਪੜ੍ਹੀ ਜਾਂਦੀਆਂ ਨੇ, ਕੋਈ ਪਲੱਸ ਟੂ 'ਚ, ਟੈਂਥ 'ਚ ਜਾਂ ਕੋਈ ਬੀਏ ਦੇ ਵਿੱਚ ਹੈ ਜਾਂ ਮੁੰਡੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿੰਨੀ ਵੀ ਤੁਸੀਂ ਹੁਣ ਤੱਕ ਸਟੱਡੀ ਕੀਤੀ ਹੈ ਤੁਹਾਡੇ ਤਜਰਬੇ ਦੇ ਹਿਸਾਬ ਨਾਲ?
ਅਸੀਂ ਇਹ ਕਹਿਣਾ ਚਾਹਾਂਗੇ ਕਿ ਇੱਕ ਤਾਂ ਆਪਣੇ ਮਾਪਿਆਂ ਨੂੰ ਵੇਖੋ, ਉਹਨਾਂ ਦੇ ਹਾਲਾਤ ਨੂੰ ਵੇਖੋ ਅਤੇ ਪੜ੍ਹੋ। ਅਤੇ ਸੈਕਿੰਡ ਵੀ ਤਿੰਨ ਚੀਜ਼ਾਂ ਨੇ ਮੇਰੇ ਕੋਲ ਤਾਂ, ਇੱਕ ਵੀ ਪੋਜ਼ੀਟਿਵ ਮਾਇੰਡ, ਜੇ ਤੁਹਾਡਾ ਨਹੀਂ ਕੰਮ ਕਰ ਰਿਹਾ ਤਾਂ ਆਪਦੇ ਮੋਟੀਵੇਸ਼ਨ ਨੂੰ ਲੈ ਕੇ ਆਓ। ਜੇ ਮੋਟੀਵੇਸ਼ਨ ਵੀ ਤੁਹਾਡਾ ਕੰਮ ਨਹੀਂ ਕਰ ਰਿਹਾ ਤਾਂ ਆਪਦੇ ਅੰਦਰ ਦੇ ਜਨੂੰਨ ਨੂੰ ਲੈ ਕੇ ਆਓ, ਉਹ ਜ਼ਰੂਰ ਤੁਹਾਡੇ ਤੋਂ ਕੰਮ ਕਰਵਾ ਦੇਗਾ।
ਸਟੱਡੀ ਦੇ ਨਾਲ ਨਾਲ ਘਰ ਦੇ ਕੰਮ ਵੀ ਕੀਤੇ ਨੇ ਹਨਾ ਕਾਫੀ, ਜਿਵੇਂ ਤੁਸੀਂ ਦੱਸਿਆ।
ਹਾਂਜੀ।
ਤੁਸੀਂ ਜਿਹੜੇ ਬੱਚੇ ਨੇ ਹਨਾ, ਕਹਿ ਦਿੰਦੇ ਨੇ ਵੀ ਸਾਨੂੰ ਘਰ ਦੇ ਕੰਮਾਂ 'ਚੋਂ ਵਿਹਲ ਨਹੀਂ ਮਿਲਦੀ ਹੈਗੀ ਜੀ, ਸਾਨੂੰ ਪੜ੍ਹਨ ਦਾ ਟਾਈਮ ਨਹੀਂ ਮਿਲਦਾ ਹੈਗਾ, ਅਸੀਂ ਕਿਵੇਂ ਟਾਈਮ ਕੱਢੀਏ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਟਾਈਮ ਕੱਢ ਸਕਦੇ ਨੇ ਉਹ?
ਹਾਂਜੀ। ਸਰ, ਟਾਈਮ ਤਾਂ ਕੱਢਣਾ ਪੈਂਦਾ ਜੀ, ਆਪਦੇ ਘਰ ਦੇ ਹਾਲਾਤ ਦੇਖ ਕੇ। ਜੇ ਸੈੱਟ ਕਰਨੇ ਨੇ ਤਾਂ ਸਭ ਕੁਛ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ।
ਹੂੰ। ਹੂੰ।
ਹਾਂਜੀ।
ਜਿਹੜੇ ਬੱਚੇ ਪੜ੍ਹਦੇ ਨਹੀਂ ਹੈਗੇ, ਟਲ ਜਾਂਦੇ ਨੇ ਹਨਾ, ਕਹਿ ਦਿੰਦੇ ਨੇ ਵੀ ਸਾਨੂੰ ਤਾਂ ਘਰੇ ਕੰਮ ਲਾਈ ਰੱਖਦੇ ਨੇ ਜਾਂ ਹੋਰ ਹੈ, ਵੀ ਘਰ ਦੇ ਕੰਮ ਨਾਲ ਵੀ ਤੁਸੀਂ ਸਟੱਡੀ ਕੀਤੀ ਹੈ।
ਹਾਂਜੀ ਹਾਂਜੀ।
ਇਹਦੇ 'ਚ ਕਿੰਨੀ ਕੁ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਕੰਮ ਕਰਦੇ ਹੋਏ, ਜਦੋਂ ਇੱਧਰੋਂ ਤਾਂ ਆਪਾਂ ਪੜ੍ਹੀ ਜਾਂਦੇ ਹੁੰਦੇ ਹਾਂ, ਇੱਧਰੋਂ ਕੋਈ ਮੱਝ ਖੁੱਲ੍ਹ ਗਈ ਜਾਂ ਕੋਈ ਹੋਰ ਪਾਣੀ ਦਾ ਟਾਈਮ ਹੋ ਗਿਆ, ਉਦੋਂ ਮਾਈਂਡ ਜੇ 'ਚ ਐਂ ਤਾਂ ਨਹੀਂ ਆਉਂਦਾ ਵੀ ਕਿੱਧਰੋਂ ਇਹ ਵੀ ਕਰਨਾ ਪੈ ਰਿਹਾ, ਛੱਡ ਦਈਏ ਹੁਣ ਜੀਅ ਨਹੀਂ ਕਰਦਾ?
ਨਹੀਂ ਸਰ, ਕਦੇ ਕਦੇ ਹੁੰਦਾ ਸੀ, ਪਰ ਫੇਰ ਨਹੀਂ ਹੋਇਆ, ਲੱਗਿਆ ਵੀ ਚਲੋ ਕਰਨਾ ਹੀ ਪਊਗਾ ਇਹਦਾ ਹੁਣ ਇਹ ਵੀ ਕਰਨਾ ਅਤੇ ਨਾਲ ਨਾਲ ਪੜ੍ਹਾਈ ਵੀ ਦੇਖਣੀ।
ਤੇ ਆਪਣੇ ਨਾਲ ਜੀ ਤਿੰਨੋਂ ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਫਾਦਰ ਸਾਹਿਬ ਬੈਠੇ ਨੇ ਜੀ, ਸਰਦਾਰ ਬੀਕਰ ਸਿੰਘ ਜੀ। ਆਪਾਂ ਉਹਨਾਂ ਦਾ ਵੀ ਤਜਰਬਾ ਪੁੱਛਦੇ ਹਾਂ ਕਿ ਬੱਚਿਆਂ ਨੂੰ ਇੱਥੇ ਤੱਕ ਪੜ੍ਹਾਉਣ ਵਾਸਤੇ ਤੇ ਇੱਥੇ ਤੱਕ ਪਹੁੰਚਾਉਣ ਵਾਸਤੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਹੁਣ ਤੱਕ ਦੇਖੀਆਂ ਨੇ। ਪਹਿਲਾਂ ਤਾਂ ਜੀ ਤੁਹਾਨੂੰ ਬਹੁਤ-ਬਹੁਤ ਵਧਾਈਆਂ ਹੋਣ।
ਰੱਬ ਸਭ ਨੂੰ ਵਧਾਵੇ।
ਤੇ ਤੁਸੀਂ ਜੀ ਐਡਾ ਵੱਡਾ ਕੰਮ ਕੀਤਾ ਨਾ, ਤਿੰਨ ਕੁੜੀਆਂ ਦੀ ਪੜ੍ਹਾਈ ਹੈ ਜਿਹੜੀ ਤੇ NET ਦੇ ਟੈਸਟ ਨੂੰ ਕਲੀਅਰ ਕਰਾਉਣ ਤੱਕ ਹੁਣ ਤੱਕ ਐਡਾ ਯੋਗਦਾਨ ਪਾਇਆ, ਕੀ ਤੁਸੀਂ ਸੋਚਿਆ ਸੀ ਇਹ ਬੱਚੀਆਂ ਵਾਸਤੇ?
ਹਾਂਜੀ ਠੀਕ ਹੈ। ਬੱਚਿਆਂ ਬਾਰੇ ਤਾਂ ਇਹੀ ਸੋਚਿਆ ਸੀ ਵੀ ਇਹਨਾਂ ਨੂੰ ਪੜ੍ਹਾ ਲਿਖਾ ਕੇ ਕੋਈ ਵੱਡੇ ਅਹੁਦੇ 'ਤੇ ਲਾਈਏ, ਅਤੇ ਅਸੀਂ ਤਾਂ ਹੁਣ ਜਿਹੜੇ ਧੱਕੇ ਖਾਣੇ ਨੇ ਖਾ ਲਏ, ਵੀ ਬੱਚਿਆਂ ਨੂੰ ਨਾ ਖਾਣ ਦੇਈਏ।
ਹੂੰ ਹੂੰ ਤੇ ਜਿਵੇਂ ਆਪਣੇ ਆਮ ਇਹ ਚੀਜ਼ ਚੱਲਦੀ ਰਹਿੰਦੀ ਹੈ ਨਾ ਵੀ ਕੁੜੀਆਂ ਤਾਂ ਜੀ ਬੇਗਾਨਾ ਧੰਨ ਨੇ, ਇਹਨਾਂ ਨੂੰ ਵਿਆਹ ਦਿਓ ਜਾਂ ਟਾਈਮ ਨਾਲ ਭੇਜ ਦਿਓ, ਤੁਸੀਂ ਹੁਣ ਤੱਕ ਇੰਨਾ ਜ਼ਿਆਦਾ ਸਹਿਯੋਗ ਦਿੱਤਾ, ਤੁਹਾਨੂੰ ਨਹੀਂ ਇਹ ਚੀਜ਼ਾਂ ਦੀਆਂ ਮੁਸ਼ਕਲਾਂ ਆਈਆਂ ਕਿਸੇ ਨੇ ਐਵੇਂ ਦੀ?
ਇਹਨਾਂ ਨਾ ਜੀ, ਇਹ ਕੋਈ ਗੱਲ ਨਹੀਂ। ਨਾ ਸਾਡੇ, ਮੈਂ ਤਾਂ ਇਹਨਾਂ ਨੂੰ ਕਦੇ ਕੁੜੀਆਂ ਸਮਝੀ ਨਹੀਂ, ਆਪਦੇ ਪੁੱਤਰ ਸਮਝੇ ਨੇ ਹੁਣ ਤੱਕ।
ਹੂੰ ਹੂੰ
ਕੁੜੀਆਂ ਤਾਂ ਆਪਾਂ ਸਮਝੀ ਨਹੀਂ ਕਦੇ ਵੀ ਇਹ ਕੁੜੀਆਂ ਨੇ।
ਤੇ ਤੁਸੀਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦੇਖੀਆਂ ਨੇ ਇਹਨਾਂ ਦੀ ਪੜ੍ਹਾਈ ਨੂੰ ਲੈ ਕੇ?
ਮੁਸ਼ਕਲਾਂ ਦਾ ਜੀ ਹੁਣ ਤੂੰ ਲਾ ਲਓ ਵੀ ਕੰਮ ਧੰਦਾ ਕਰਦੇ ਹਾਂ, ਹੋਰ ਤਾਂ ਕੁਛ ਕੋਈ ਮੁਸ਼ਕਲ ਨਹੀਂ ਆਉਂਦੀ ਆਪਾਂ ਨੂੰ ਪੜ੍ਹਾਈ 'ਚ।
ਹੂੰ
ਪੜ੍ਹਾਈ ਕਰਾਉਣ ਨੂੰ ਕਿਹਾ ਜਿੰਨਾ ਮਰਜ਼ੀ ਪੜ੍ਹ ਲਓ, ਪਰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ।
ਹੂੰ ਹੂੰ
ਵੀ ਪੜ੍ਹੋਗੇ ਜਿੰਨਾ ਮਰਜ਼ੀ ਪੜ੍ਹੋ, ਉਨਾ ਹੀ ਪੜ੍ਹਾ ਦਾਂਗੇ, ਚਾਹੇ ਕੁਛ ਵੀ ਕਰਨਾ ਪਏ ਜੇ ਆਪਾਂ ਨੂੰ।
ਹੂੰ ਹੂੰ
ਬਸ ਇਹੀ ਸੋਚ ਤੀ ਆਪਣੀ ਤਾਂ।
ਤੁਸੀਂ ਨਹੀਂ ਇਹਨਾਂ ਨੂੰ ਕਦੇ ਫੋਰਸ ਕੀਤਾ ਵੀ ਟਿਊਸ਼ਨ ਤੇ ਤੁਸੀਂ ਲੱਗ ਜਾਓ ਜਾਂ ਹੋਰ ਹੈ ਜਿਵੇਂ?
ਕਿਹਾ ਸੀ ਇਹਨਾਂ ਨੂੰ ਮੈਂ ਬਹੁਤ ਵਾਰੀ ਵੀ ਕੋਚਿੰਗ ਲੈ ਲਓ ਤੁਸੀਂ, ਇਹ ਕਹਿੰਦੇ ਵੀ ਪੈਸੇ ਬਾਹਲੇ ਲੱਗਦੇ ਨੇ ਅਤੇ ਇਸ ਤਰ੍ਹਾਂ ਕਹਿੰਦੇ ਵੀ ਅਸੀਂ ਤਾਂ ਘਰੇ ਹੀ ਕਰਾਂਗੇ।
ਹੂੰ ਹੂੰ
ਮੈਂ ਕਈ ਵਾਰੀ ਕਿਹਾ ਇਹਨਾਂ ਨੂੰ, ਕਹਿੰਦੇ ਨਾ ਅਸੀਂ ਤਾਂ ਘਰੇ ਹੀ ਪੜ੍ਹਾਂਗੇ।
ਹੂੰ ਮਾਂ ਪਿਓ ਨੇ ਠੀਕ ਹੈ ਡਰ ਜਾਂਦੇ ਨੇ ਇਹ ਚੀਜ਼ ਤੋਂ ਵੀ ਕੁੜੀਆਂ ਨੇ ਬਾਹਰ ਕਿਵੇਂ ਭੇਜੀਏ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਇਹੀ ਸੁਨੇਹਾ ਵੀ ਡਰਨ ਦੀ ਤਾਂ ਇਹਦੇ 'ਚ ਕੋਈ ਲੋੜ ਵੀ ਨਹੀਂ। ਆਪਦਾ ਸਿੱਧੀ ਨੀਤ ਦੇ ਨਾਲ ਅਸੀਂ ਜੇ ਬੱਚਿਆਂ ਨੂੰ ਪੜ੍ਹਾਵਾਂਗੇ ਤਾਂ ਸਭ ਕੁਛ ਹੋ ਜਾਂਦਾ। ਵੀ ਪਰਮਾਤਮਾ 'ਤੇ ਵੀ ਮਾੜੀ ਜਿਹੀ ਡੋਰੀ ਰੱਖਣੀ ਚਾਹੀਦੀ ਹੈ ਵੀ ਪਰਮਾਤਮਾ ਵੀ ਨਾਲ ਸਾਡੇ ਖੜੂਗਾ ਜੇ ਅਸੀਂ ਕੋਸ਼ਿਸ਼ ਕਰਾਂਗੇ।
ਤੇ ਮਾਤਾ ਤੁਸੀਂ ਇਹਨਾਂ ਨੂੰ ਕੰਮ ਧੰਦੇ ਦੇ ਵਿੱਚ ਕਿੰਨਾ ਕੁ ਟਾਈਮ ਲਾ ਕੇ ਰੱਖਦੇ ਸੀ ਪੜ੍ਹਨ ਵੇਲੇ ਜੀ?
ਲਾ ਦਿੰਦੇ ਤੀ ਵੀ, ਕਹਿ ਦਿੰਦੀ ਤੀ ਕਰ ਲਓ, ਮੈਂ ਤਾਂ ਖੇਤ ਜਾਂਦੀ ਹਾਂ।
ਅੱਛਾ, ਕਰ ਦਿੰਦੀਆਂ ਸੀ ਕੰਮ ਕੁੰਮ?
ਹਾਂ, ਬਾਕੀ ਮੈਂ ਕਰ ਜਾਂਦੀ ਉਤਲਾ, ਬਾਕੀ ਇਹਨਾਂ ਨੂੰ ਛੱਡ ਜਾਂਦੀ ਵੀ ਭਾਈ ਤੁਹਾਡੀ ਮਰਜ਼ੀ ਹੈ, ਕਰਨਾ ਕਰੋ, ਨਹੀਂ ਆਪਦਾ ਪੜ੍ਹ ਲਓ।
ਤੇ ਸਵੇਰੇ ਜਦੋਂ ਪੜ੍ਹਨ ਵੇਲੇ ਉੱਠਦੀਆਂ ਸੀ ਕੁੜੀਆਂ, ਇਹ ਚਾਹ ਚੂਹ ਬਣਾਉਣੀ ਜਾਂ ਹੋਰ ਤੁਹਾਨੂੰ ਉਠਾਉਂਦੀਆਂ ਸੀ?
ਹਾਂ ਜੀ, ਦੋ ਵਜੇ ਉੱਠਦੀਆਂ ਤੇ ਦੋ ਵਜੇ ਮੈਂ ਨਾਲ ਉੱਠ ਕੇ ਇਹਨਾਂ ਨੂੰ ਚਾਹ ਦੇ ਦੇਣੀ। ਚਾਹ ਪੀਣੀ ਸਾਰੇ ਘੁੱਟ ਘੁੱਟ ਹੀ ਪੀਂਦੀਆਂ, ਬਸ ਥੋੜ੍ਹੀ ਥੋੜ੍ਹੀ ਕੌਲੀਆਂ ਜਿਹੀਆਂ 'ਚ ਪਾ ਕੇ ਉਹਦੀ ਲੱਗ ਜਾਂਦੀਆਂ ਪੜ੍ਹਨ।
ਠੀਕ ਠੀਕ ਹੈ।
ਜਦੋਂ ਸੌਂ ਜਾਂਦੀਆਂ ਮੈਂ ਉਹਦੀ ਠਾਲ ਲਾਂਦੀ ਇਹਨਾਂ ਨੂੰ ਵੀ ਸੌਂਦੀਆਂ ਕਾਹਤੋਂ ਭੈਣੇ, ਜੇ ਪੜ੍ਹਨਾ ਤਾਂ ਉੱਠੋ, ਖੜੀਆਂ ਹੋ ਜਾਓ।
ਹੂੰ
ਅਤੇ ਉਹਦੀ ਫਿਰ ਦੁਬਾਰੇ ਉੱਠ ਕੇ ਲੱਗ ਜਾਂਦੀਆਂ ਪੜ੍ਹਨ ਇਹ। ਛੇ ਵਜੇ ਉੱਠ ਕੇ ਫਿਰ ਬਾਹਰ ਵਗ ਜਾਂਦੀਆਂ ਇਹ।
ਤੇ ਇੱਕ ਮਾਂ ਹੋਣ ਦੇ ਨਾਤੇ ਤੁਹਾਡੇ ਦਿਮਾਗ ਦੇ ਵਿੱਚ ਜਾਂ ਮਨ ਦੇ ਵਿੱਚ, ਦਿਲ ਦੇ ਵਿੱਚ ਕਦੇ ਕੋਈ ਐਵੇਂ ਦਾ ਡਰ ਤਾਂ ਨਹੀਂ ਆਇਆ ਵੀ ਕੁੜੀਆਂ ਬਾਹਰ ਜਾਂਦੀਆਂ ਨੇ ਕਿਤੇ ਕੋਈ ਐਵੇਂ ਦੀ, ਅੱਜ ਕੱਲ੍ਹ ਸਮਾਂ ਬਹੁਤ ਖਰਾਬ ਹੈ?
ਨਾ ਜੀ ਨਾ ਨਾ, ਸਾਡੇ ਕੋਈ ਡਰ ਨਹੀਂ ਆਇਆ ਜੀ ਦਿਮਾਗ 'ਚ ਇਹੋ ਜਿਹਾ, ਆਪਾਂ ਨੇ ਸੋਚੀ ਨਹੀਂ ਕਦੇ ਧੀਆਂ ਬਾਰੇ।
ਤੇ ਹੁਣ ਮਾਤਾ ਜਿਹੜੀਆਂ ਹੋਰ ਮਾਵਾਂ ਨੇ, ਠੀਕ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ?
ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਵੀ ਆਪਦੀ ਧੀਆਂ ਨੂੰ ਵਧੀਆ ਸਤਿਕਾਰ ਦਿਓ, ਪੜ੍ਹਾਓ ਇਹਨਾਂ ਨੂੰ, ਲਿਖਾਓ, ਅੱਗੇ ਵਧਣ ਦਾ ਮੌਕਾ ਦਿਓ, ਵੀ ਇਹਨਾਂ ਨੂੰ ਅੰਦਰ ਨਾ ਬੰਦ ਕਰੋ।
ਵੀ ਧੀਆਂ ਨੇ ਇਹ, ਇਹਨਾਂ ਨੂੰ ਵੀ ਆਪਦਾ ਆਜ਼ਾਦੀ ਦੇਣ ਦਾ ਮੌਕਾ ਦਿਓ, ਜਿਵੇਂ ਅਸੀਂ ਨੇ ਕਿਹਾ ਇਹਨਾਂ ਨੂੰ ਵੀ ਭਈ ਆਪਦਾ ਪੜ੍ਹੋ ਲਿਖੋ ਅਤੇ ਉੱਪਰਲੇ ਉਹ ਹੋ ਤੁਸੀਂ ਉੱਚੀਆਂ ਹੋ ਸਭ ਤੋਂ। ਅਤੇ ਬਸ ਜੀ ਇੰਨਾ।
ਠੀਕ ਹੈ ਮਾਤਾ, ਤੇ ਠੀਕ ਹੈ ਜੀ, ਗੱਲਬਾਤ ਤੁਸੀਂ ਪੂਰੀ ਸੁਣ ਲਈ। ਤੇ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਕੁੜੀਆਂ ਹੋਰ ਵੀ ਬਹੁਤ ਨੇ, ਠੀਕ ਹੈ, ਸਾਰੀਆਂ ਕੁੜੀਆਂ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੈਸੇ ਹੀ ਬਹੁਤ ਵੱਡੇ ਵੱਡੇ ਮੁਕਾਮਾਂ ਤੇ ਕੁੜੀਆਂ ਬੈਠੀਆਂ ਨੇ, ਪਰ ਕੋਈ ਵੀ ਬੰਦਾ ਹੈ ਜਿਹਦੇ ਘਰੇ ਕੋਈ ਧੀ ਹੈ ਉਹਨੂੰ ਭਾਰ ਨਾ ਸਮਝੋ। ਆਹ ਤੁਸੀਂ ਦੇਖ ਲਓ ਵੀ ਤਿੰਨੋਂ ਭੈਣਾਂ ਨੇ NET ਦਾ ਜਿਹੜਾ ਟੈਸਟ ਹੈ ਇਹ ਬਹੁਤ ਵੱਡਾ ਹੁੰਦਾ ਟੈਸਟ, ਇਹਨੂੰ ਕਲੀਅਰ ਕਰਨ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਬਿਨਾਂ ਟਿਊਸ਼ਨ ਤੋਂ, ਬਿਨਾਂ ਕੋਚਿੰਗ ਤੋਂ ਕੁੜੀਆਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਤੇ ਟੈਸਟ ਨੂੰ ਕਲੀਅਰ ਕੀਤਾ।